ਧਰਨਾ ਨਹੀਂ ਚੱਲ ਰਿਹਾ, ਹੜਤਾਲ ਚੱਲ ਰਹੀ ਹੈ ਤੇ ਚੌਦਾਂ ਤਰੀਕ ਨੂੰ ਸਾਨੂੰ ਡੇਟ ਮਿਲੀ ਹੈ ਸੀਐਮ ਸਾਹਿਬ ਨਾਲ। ਜੇ ਉਹ ਬੇਸਿੱਟਾ ਨਿਕਲਦੀ ਹੈ, ਫਿਰ ਸੰਘਰਸ਼ ਹੋਰ ਵੀ ਤੇਜ਼ ਤੇ ਤਿੱਖਾ ਕੀਤਾ ਜਾਵੇ।
ਜਿੱਥੇ ਇੱਕ ਪਾਸੇ ਅੱਜ ਕੈਪਟਨ ਅਮਰਿੰਦਰ ਸਿੰਘ ਹੁਸ਼ਿਆਰਪੁਰ ਅਤੇ ਨਵਾਂ ਸ਼ਹਿਰ ਦੌਰੇ ਤੇ ਨੇ, ਉੱਥੇ ਹੀ ਅੱਜ ਪੰਜਾਬ ਰੋਡਵੇਜ਼ ਅਤੇ ਪੀਆਰਟੀਸੀ ਮੁਲਾਜ਼ਮ ਹੜਤਾਲ ਲਗਾਤਾਰ ਸੱਤਵੇਂ ਦਿਨ ਜਾਰੀ ਹੈ। ਉੱਥੇ ਅੱਜ ਹੜਤਾਲੀ ਮੁਲਾਜ਼ਮਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਪੈਦਲ ਮਾਰਚ ਕਰਕੇ ਰੋਸ ਜ਼ਾਹਿਰ ਕੀਤਾ ਗਿਆ। ਇਸੇ ਦੇ ਤਹਿਤ ਅੱਜ ਰੋਪੜ ਦੇ ਵਿੱਚ ਵੀ ਰੋਡਵੇਜ਼ ਮੁਲਾਜ਼ਮਾਂ ਵੱਲੋਂ ਪੈਦਲ ਰੋਸ ਮਾਰਚ ਕੀਤਾ ਗਿਆ। ਦੱਸ ਦਈਏ ਕਿ ਭਲਕੇ ਮੁਲਾਜ਼ਮਾਂ ਦੀ ਕੈਪਟਨ ਅਮਰਿੰਦਰ ਸਿੰਘ ਨਾਲ ਇੱਕ ਮੀਟਿੰਗ ਵੀ ਹੈ। ਸੋ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਕੱਲ੍ਹ ਦੀ ਮੀਟਿੰਗ ਨਾਲ ਕੋਈ ਨਤੀਜਾ ਨਿਕਲਦਾ ਹੈ ਜਾਂ ਰੋਡਵੇਜ਼ ਮੁਲਾਜ਼ਮਾਂ ਦੀ ਹੜਤਾਲ ਇਸੇ ਤਰ੍ਹਾਂ ਜਾਰੀ ਰਹੇਗੀ।
ਸਾਡੀ ਮੇਨ ਮੰਗ, ਸਾਰੇ ਵਰਕਰ ਪੱਕੇ ਹੋਣੇ ਚਾਹੀਦੇ, ਜਿੰਨੇ ਵੀ ਪਨਬੱਸ ਕੰਟਰੈਕਟ ਤੇ ਆਊਟਸੋਰਸਿੰਗ ਤੇ ਆ, ਸਾਰੇ ਵਰਕਰ ਪੱਕੇ ਹੋਣੇ ਚਾਹੀਦੇ ਆ ਜੀ ਤੇ ਤਨਖਾਹ 'ਚ ਵਾਧਾ ਹੋਣਾ ਚਾਹੀਦਾ, ਬਰਾਬਰ ਕੰਮ ਬਰਾਬਰ ਤਨਖਾਹ ਦਾ ਜੀ। ਧਰਨਾ ਸਾਡਾ ਚੱਲ ਧਰਨਾ ਨਹੀਂ ਚੱਲ ਰਿਹਾ, ਹੜਤਾਲ ਚੱਲ ਰਹੀ ਹੈ ਤੇ ਚੌਦਾਂ ਤਰੀਕ ਨੂੰ ਸਾਨੂੰ ਡੇਟ ਮਿਲੀ ਆ ਸੀਐਮ ਸਾਹਿਬ ਨਾਲ। ਜੇ ਉਹ ਬੇਸਿੱਟਾ ਨਿਕਲਦੀ ਹੈ, ਫਿਰ ਸੰਘਰਸ਼ ਹੋਰ ਵੀ ਤੇਜ਼ ਤੇ ਤਿੱਖਾ ਕੀਤਾ ਜਾਊ।
ਸਾਡਾ ਸੰਘਰਸ਼ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਿਹਾ ਜੀ। ਹੜਤਾਲ ਦਾ ਅੱਜ ਸਾਡਾ ਅੱਠਵਾਂ ਦਿਨ ਆ ਤੇ ਸੈਂਟਰ ਬਾਡੀ ਵੱਲੋਂ ਉਲੀਕੇ ਪ੍ਰੋਗਰਾਮ ਤਹਿਤ ਅੱਜ ਅਸੀਂ ਇਹ ਰੋਸ ਮਾਰਚ ਰੋਪੜ ਸ਼ਹਿਰ ਵਿੱਚ ਕੱਢ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਵਰਕਰ ਪੂਰੇ ਉਤਸ਼ਾਹ ਵਿੱਚ ਆਪਣੇ ਹੱਕਾਂ ਨੂੰ ਲੈਣ ਲਈ ਸਰਕਾਰ ਵਿਰੁੱਧ ਸੰਘਰਸ਼ ਵਿੱਚ ਡਟੇ ਹੋਏ ਨੇ। ਸੋ ਜਿੱਤ ਜੋ ਯਕੀਨਨ ਅਸੀਂ ਪ੍ਰਾਪਤ ਕਰਕੇ ਹੀ ਆਪਣੀ ਹੜਤਾਲ ਜੋ ਵਾਪਸ ਲਵਾਂਗੇ।
ਸਾਡੀ ਮੇਨ ਮੰਗ, ਸਾਰੇ ਵਰਕਰ ਪੱਕੇ ਹੋਣੇ ਚਾਹੀਦੇ, ਜਿੰਨੇ ਵੀ ਪਨਬੱਸ ਕੰਟਰੈਕਟ ਤੇ ਆਊਟਸੋਰਸਿੰਗ ਤੇ ਆ, ਸਾਰੇ ਵਰਕਰ ਪੱਕੇ ਹੋਣੇ ਚਾਹੀਦੇ ਆ ਜੀ ਤੇ ਤਨਖਾਹ 'ਚ ਵਾਧਾ ਹੋਣਾ ਚਾਹੀਦਾ, ਬਰਾਬਰ ਕੰਮ ਬਰਾਬਰ ਤਨਖਾਹ ਦਾ ਜੀ। ਧਰਨਾ ਸਾਡਾ ਚੱਲ ਧਰਨਾ ਨਹੀਂ ਚੱਲ ਰਿਹਾ, ਹੜਤਾਲ ਚੱਲ ਰਹੀ ਹੈ ਤੇ ਚੌਦਾਂ ਤਰੀਕ ਨੂੰ ਸਾਨੂੰ ਡੇਟ ਮਿਲੀ ਆ ਸੀਐਮ ਸਾਹਿਬ ਨਾਲ। ਜੇ ਉਹ ਬੇਸਿੱਟਾ ਨਿਕਲਦੀ ਹੈ, ਫਿਰ ਸੰਘਰਸ਼ ਹੋਰ ਵੀ ਤੇਜ਼ ਤੇ ਤਿੱਖਾ ਕੀਤਾ ਜਾਊ।
ਸਾਡਾ ਸੰਘਰਸ਼ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਿਹਾ ਜੀ। ਹੜਤਾਲ ਦਾ ਅੱਜ ਸਾਡਾ ਅੱਠਵਾਂ ਦਿਨ ਆ ਤੇ ਸੈਂਟਰ ਬਾਡੀ ਵੱਲੋਂ ਉਲੀਕੇ ਪ੍ਰੋਗਰਾਮ ਤਹਿਤ ਅੱਜ ਅਸੀਂ ਇਹ ਰੋਸ ਮਾਰਚ ਰੋਪੜ ਸ਼ਹਿਰ ਵਿੱਚ ਕੱਢ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਵਰਕਰ ਪੂਰੇ ਉਤਸ਼ਾਹ ਵਿੱਚ ਆਪਣੇ ਹੱਕਾਂ ਨੂੰ ਲੈਣ ਲਈ ਸਰਕਾਰ ਵਿਰੁੱਧ ਸੰਘਰਸ਼ ਵਿੱਚ ਡਟੇ ਹੋਏ ਨੇ। ਸੋ ਜਿੱਤ ਜੋ ਯਕੀਨਨ ਅਸੀਂ ਪ੍ਰਾਪਤ ਕਰਕੇ ਹੀ ਆਪਣੀ ਹੜਤਾਲ ਜੋ ਵਾਪਸ ਲਵਾਂਗੇ।
ਰੂਪਨਗਰ ਤੋਂ ਪੁਲਕਿਤ ਕੁਮਾਰ ਦੀ ਰਿਪੋਰਟ।